ਅੱਜ ਮਿਲ ਜਾਣਗੇ ਜੀ ਜਮਾ ਸਸਤੇ ਰੇਟ ਤੁਹਾਨੂੰ। ਤੇ ਆਪਾਂ ਇੱਕ ਤਾਂ bullet ਲੈ ਕੇ ਪਹੁੰਚੇ ਹਾਂ, ਜਮਾ ਨਵਾਂ ਜੀ, army ਪਰਸਨ ਦਾ। ਇੱਕ ਆਪਾਂ ਬਿਆਲੀ ਹਜ਼ਾਰ ਦੀ ਗੱਡੀ ਲੈ ਕੇ ਪਹੁੰਚੇ ਹਾਂ ਤੇ ਰੇਟਾਂ ਦੀ ਆਪਾਂ ਪੂਰੀ ਗੱਲ ਕਰਾਂਗੇ, ਪੂਰੀ ਜਾਣਕਾਰੀ ਦੀ ਗੱਲ ਕਰਾਂਗੇ। ਹੋਰ ਵੀ ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਉਹਨਾਂ ਦੀ ਵੀ ਗੱਲ ਕਰਾਂਗੇ। ਤੁਹਾਡੇ ਏਰੀਆ ਚੋਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਗੱਡੀ ਚੈੱਕ ਕਰੋ ਤੁਸੀਂ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਡੀ ਦੀ ਆਪਾਂ ਗੱਲ ਕਰੀਏ ਤਾਂ ਮਾਡਲ ਤਾਂ ਆਪਾਂ ਨੂੰ ਦੋ ਹਜ਼ਾਰ ਪੰਜ ਮਿਲ ਜੂਗਾ, ਪਾਸਿੰਗ ਰੀਨਿਊ ਮਾਲਕ ਨੇ ਕਰਵਾਈ ਹੋਈ ਆ ਦੋ ਹਜ਼ਾਰ ਛੱਬੀ ਤੱਕ ਤੇ ਸੈਕਿੰਡ ਓਨਰ ਗੱਡੀ ਇਹ ਤੇ ਵਧੀਆ ਗੱਡੀ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਗੱਡੀ ਆਪਾਂ ਨੂੰ ਇਹ Honda City G X I ਮਿਲੂਗੀ ਜੀ ਤੇ ਗੱਡੀ ਆਪਣੇ ਕੋਲੇ ਪਹੁੰਚੀ ਇਹ ਐਸ ਬੀ ਐਸ ਨਗਰ ਚੋਂ। ਰੇਟ ਦੀ ਗੱਲ ਕਰੀਏ ਤਾਂ ਕੁੱਲ ਅਠਾਨਵੇਂ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਤੇ ਮਾਲਕ ਨੇ ਕਿਹਾ ਗੱਡੀ ਕੁੱਲ ਅੱਸੀ ਹਜ਼ਾਰ ਚੱਲੀ ਹੋਈ ਹੈ ਤੇ ਗੱਡੀ ਦੇ ਕਾਗਜ਼ ਪੱਤਰ ਵਧੀਆ ਨੇ, ਕਮੀ ਪੇਸ਼ੀ ਕੋਈ ਨਹੀਂ ਤੇ ਗੱਡੀ ਪੰਜਾਬ ਨੰਬਰ ਹੈ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਗੱਲ ਕਰ ਲਿਓ, ਰੇਟ ਹੋ ਜਾਊਗਾ, ਘਾਟਾ ਵਾਧਾ ਕਰਕੇ ਗੱਡੀ ਨੂੰ ਖਰੀਦ ਕੇ ਤੁਸੀਂ ਲਿਆ ਸਕਦੇ ਹੋ ਜੀ। ਸੈਕਿੰਡ ਗੱਡੀ ਆਪਾਂ ਸਵਿਫਟ ਲੈ ਕੇ ਪਹੁੰਚੇ ਹਾਂ, ਸਿਲਵਰ ਰੰਗ ਦੀ ਗੱਡੀ ਮਿਲੂਗਾ ਆਪਾਂ ਨੂੰ ਇਹ, ਫਸਟ ਓਨਰ, ਇੱਕੀ ਮਾਡਲ ਹੈ, ਪੈਂਤੀ ਹਜ਼ਾਰ ਕੁੱਲ ਚੱਲੀ ਹੋਈ ਹੈ, ਜਮਾ ਨਵੀਂ ਹੈ ਜੀ ਗੱਡੀ, ਘਰੇ ਖੜੀ ਹੈ ਮਾਲਕ ਦੇ। ਐਂਪ, ਵੂਫਰ, ਸਪੀਕਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਤੇ ਗੱਡੀ ਆਪਣੇ ਕੋਲੇ ਪਹੁੰਚੀ ਹੈ ਪਟਿਆਲੇ ਏਰੀਆ ਚੋਂ ਤੇ ਪੈਟਰੋਲ ਵੇਰੀਐਂਟ ਹੈ। ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਪੰਜ ਅੱਸੀ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾਓ, ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਸਕਦੇ ਹੋ, ਕਿਸੇ ਨੇ ਤੋੜ ਕੇ ਦੇਖਣੀ ਤੋੜ ਕੇ ਦੇਖ ਲਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਓ, ਕਿਵੇਂ ਮਰਜ਼ੀ ਤਸੱਲੀ ਕਰ ਲਓ। ਮਾਲਕ ਕਹਿੰਦੇ ਨੇ ਹਰ ਤਰ੍ਹਾਂ ਦੀ ਫੁੱਲ ਗਰੰਟੀ ਹਰ ਪਾਸਿਓਂ ਮਿਲੂਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਪੰਜ ਅੱਸੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਕਰੋ ਗੱਲਬਾਤ ਮਾਲਕ ਦੇ ਨਾਲ ਤੇ ਗੱਲਬਾਤ ਹੋ ਜੂਗੀ ਤੁਹਾਡੀ ਮਾਲਕ ਦੇ ਨਾਲ ਸਿੱਧੀ ਤੇ ਖਰੀਦ ਕੇ ਲਿਆ ਸਕਦੇ ਹੋ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਵੇਚਣ ਵਾਸਤੇ, ਪੰਜ ਤੋਂ ਸੱਤ ਫੋਟੋਆਂ, ਵੀਡੀਓ ਜਾਣਕਾਰੀ ਆਪਣੇ ਕੋਲੇ ਆਪਣੇ WhatsApp number ਤੇ ਭੇਜੋ। ਨੰਬਰ ਆਪਣਾ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਾਂ ਨੂੰ ਨਾ ਤਾਂ ਫੋਨ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਮੈਸੇਜ ਪਾਉਣ ਦੀ ਲੋੜ ਹੈ, ਬਸ ਆਪਣੇ ਕੋਲੇ ਡਾਇਰੈਕਟ ਭੇਜ ਦਿਆ ਕਰੋ, ਐਡ ਆਪਾਂ ਤੁਹਾਡੀ ਲਾ ਦਾਂਗੇ। alto ਗੱਡੀ ਦੀ ਗੱਲ ਕਰਾਂਗੇ ਅਸੀਂ, ਦੋ ਹਜ਼ਾਰ ਬਾਰਾਂ ਮਾਡਲ alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ।
ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਗੱਡੀ ਦੀ ਆਪਣੇ ਕੋਲੇ ਪਹੁੰਚੀ ਹੈ। ਮਾਲਕ ਦਾ ਜਿਹੜਾ ਏਰੀਆ ਜੀ ਤਰਨ ਤਾਰਨ ਹੈਗਾ, ਪਿੰਡ ਇਹਨਾਂ ਦਾ ਹੈਗਾ ਜੀ ਖੈਰਦੀਨ ਕੇ, ਤੇ ਐਲ ਐਕਸ ਗੱਡੀ ਹੈ ਇਹ, Alto L X, A C heater working 'ਚ, ਕੰਡੀਸ਼ਨ ਵਧੀਆ ਤੇ ਜ਼ਿਲ੍ਹਾ ਤਰਨ ਤਾਰਨ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਖੜੀ ਹੈ, ਜਾ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਪੂਰੀ ਤਸੱਲੀ ਜਦੋਂ ਹੁੰਦੀ ਹੈ, ਜਦੋਂ ਫਿੱਟ ਬਹਿੰਦੀ ਹੈ, ਉਹ ਤੋਂ ਬਾਅਦ ਰੇਟ ਮੁਕਾ ਲਿਓ। ਕੋਈ ਹੋਰ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ, ਵੱਡੇ ਵੱਡੇ ਅੱਖਰਾਂ 'ਚ ਥੱਲੇ ਲਿਖਿਆ ਆ ਗਿਆ ਹੋਊਗਾ ਸਤਾਨਵੇਂ ਅੱਠ ਸੌ ਚੌਦਾਂ ਤੇਤੀ ਜ਼ੀਰੋ ਤੇਰਾਂ, ਇਹ ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ ਆਪ ਹੀ। ਪੰਜਾਬ ਨੰਬਰ ਗੱਡੀ ਆ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਕਰੋ ਮਾਲਕ ਦੇ ਨਾਲ ਸਿੱਧੀ ਡਾਇਰੈਕਟ ਗੱਲ ਜੀ। ਤੇ ਇੱਕ ਆਪਾਂ alto ਹੋਰ ਗੱਡੀ ਲੈ ਕੇ ਪਹੁੰਚੇ ਹਾਂ, ਗੱਡੀ ਦਾ ਮਾਡਲ ਦੋ ਹਜ਼ਾਰ ਗਿਆਰਾਂ ਮਿਲੂ ਆਪਾਂ ਨੂੰ, ਐਲ ਐਕਸ ਆਈ ਗੱਡੀ ਹੈ ਇਹ, ਪੰਜਾਬ ਨੰਬਰ ਹੈ ਜੀ। ਪਹਿਲਾਂ ਵਾਲੀ ਐਲ ਐਕਸ ਸੀਗੀ, ਇਹ ਐਲ ਐਕਸ ਆਈ ਹੈ। ਗੱਡੀ ਦੀ ਪਾਸਿੰਗ ਛੱਬੀ ਤੱਕ ਗਿਆਰ੍ਹਵੇਂ ਮਹੀਨੇ ਦੀ, ਪਹਿਲੇ ਨਾਮ ਗੱਡੀ ਆ ਤੇ ਗੱਡੀ ਸੋਹਣੀ ਆ, ਪੰਜਾਬ ਨੰਬਰ ਹੈ, ਨਵੇਂ ਟਾਇਰ ਨੇ, ਨਵੇਂ ਸੀਟ ਕਵਰ, ਨਵੀਂ ਬੈਟਰੀ, ਏਸੀ ਹੀਟਰ ਵਧੀਆ ਸੀ ਤੇ ਬੰਪਰ ਟੂ ਬੰਪਰ ਓਰੀਜਨਲ ਗੱਡੀ ਆ, ਕਿਤੋਂ ਵੀ ਗਲੀ ਸੜੀ ਨਹੀਂ, ਕੋਈ ਨੁਕਸ ਨਹੀਂ ਗੱਡੀ 'ਚ, ਨਾ ਕੋਈ ਇੰਜਣ ਗੇਅਰ ਵੱਲੋਂ ਪ੍ਰੋਬਲਮ ਹੈ, ਹਰ ਚੀਜ਼ ਵਧੀਆ ਸੀ, ਹਰ ਪਾਰਟਸ ਗੱਡੀ ਦਾ ਆਪਾਂ ਨੂੰ ਜੈਨੂਅਨ ਮਿਲੂਗਾ। ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਆਪਣੇ ਕੋਲੇ ਕੁੱਲ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ। ਮੋਗੇ ਸ਼ਹਿਰ ਗੱਡੀ ਖੜੀ ਹੈ ਤੇ ਘਰੇ ਗੱਡੀ ਖੜੀ ਹੈ, ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਤੁਸੀਂ। ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਜੇ ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ, ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ। ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਗੱਡੀ ਨੂੰ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਤੋਰ ਕੇ ਜਦੋਂ ਫਿੱਟ ਬਹਿੰਦੀ ਹੈ ਉਹ ਤੋਂ ਬਾਅਦ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਅਠਾਨਵੇਂ ਇੱਕ ਸੌ ਚੁਤਾਲੀ ਤੇਰਾਂ ਚਾਰ ਸੌ ਉੱਨੀ ਇਹ ਮਾਲਕ ਦਾ ਨੰਬਰ ਹੈ, ਕਰੋ ਮਾਲਕ ਦੇ ਨਾਲ ਸਿੱਧੀ ਡਾਇਰੈਕਟ ਆਪ ਹੀ ਗੱਲ ਤੁਸੀਂ। ਜਿੰਨੀਆਂ ਮਸ਼ੀਨਰੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਕੱਲੀ ਕੱਲੀ ਗੱਲ ਮੈਂ ਦੱਸ ਹੀ ਰਿਹਾ, ਬਾਕੀ ਨਾਲ ਦੀ ਨਾਲ ਮਾਲਕ ਦਾ ਨੰਬਰ ਵੀ ਤੁਹਾਨੂੰ ਮੈਂ ਦੇ ਰਿਹਾ ਜੀ। ਕੋਈ ਹੋਰ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਹੋਵੇ, ਮਾਲਕ ਦੇ ਨਾਲ ਸਿੱਧੀ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਮੇਰੇ ਵੱਲੋਂ ਕੁਝ ਜਾਣਕਾਰੀ ਰਹਿੰਦੀ ਹੈ ਜੀ। ਬਾਕੀ ਆਪਾਂ ਪੂਰੀ ਵੀਡੀਓ ਦੀ ਗੱਲ ਕਰਾਂਗੇ ਜੀ, ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਵੀਡੀਓ ਖਤਮ ਨਹੀਂ ਹੋਈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਵਾ ਸਕਦੇ ਹੋ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਕਿਵੇਂ ਦੀ ਲੱਗ ਰਹੀ ਹੈ ਨਾਲ ਦੀ ਨਾਲ ਕਮੈਂਟ ਕਰਕੇ ਵੀ ਦੱਸਿਓ ਜੀ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਵੀਡੀਓ ਦੇ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਵੀ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਜਿੱਥੇ ਸਬਸਕ੍ਰਾਈਬ ਲਿਖਿਆ ਵੀ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਹੁਣ ਆਪਾਂ ਗੱਲ ਕਰਾਂਗੇ ਜੀ bullet ਦੀ। Bullet ਬਾਰਾਂ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਮੋਟਰਸਾਈਕਲ ਹੈ ਜੀ ਇਹ, ਤੇ ਸਾਰਾ ਕੁਝ ਵਧੀਆ ਹੈਗਾ, ਟਾਇਰ ਟੱਪਾ ਵਧੀਆ ਸੀ ਤੇ ਚਲਾਉਣ 'ਚ ਪੂਰਾ ਵਧੀਆ ਹੈਗਾ। ਸਤਾਈ ਤੱਕਰ ਪਾਸਿੰਗ ਆਪਾਂ ਨੂੰ ਮਿਲ ਜੂਗੀ। ਬਾਰਾਂ ਮਾਡਲ ਹੈ ਤੇ ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਬਾਈ ਹਜ਼ਾਰ, ਹੁਸ਼ਿਆਰਪੁਰ ਮਾਲਕ ਦਾ ਏਰੀਆ ਸੀ। army ਪਰਸਨ ਦਾ bullet ਹੈ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਰਹੇ ਹਾਂ ਜੀ, ਫੋਟੋਆਂ 'ਚ ਤੁਸੀਂ ਦੇਖ ਰਹੇ ਹੋ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਮਾਲਕ ਵੱਲੋਂ ਆਪਣੇ ਕੋਲੇ ਜਿੰਨੀ ਜਾਣਕਾਰੀ ਪਹੁੰਚੀ ਸੀਗੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕੋਈ ਹੋਰ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਇੱਕ ਵਾਰੀ ਫੋਨ ਕਰ ਲਿਓ, ਪੂਰੀ ਆਪਦੀ ਤਸੱਲੀ ਕਰੋ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਖਰੀਦ ਕੇ ਲਿਆ ਸਕਦੇ ਹੋ ਜੀ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਕੋਈ ਵੀ ਮਸ਼ੀਨਰੀ ਖਰੀਦ ਕੇ ਲਿਆਉਂਦੇ ਹੋ ਜਾਂ ਬੰਦਾ ਵੇਚਦਾ, ਪੂਰੀ ਆਪਦੀ ਤਸੱਲੀ ਕਰਿਆ ਕਰੋ ਜੀ। ਤੇ ਪੂਰਾ ਮਤਲਬ ਕਿ ਜਦੋਂ ਵਹਿਮ ਨਿਕਲ ਜੇ ਦਿਲ ਚੋਂ, ਸਾਰਾ ਕੁਝ ਚੈੱਕ ਕਰਕੇ ਉਹ ਤੋਂ ਬਾਅਦ ਡੀਲ ਕਰਿਆ ਕਰੋ ਜੀ। ਤੇ ਇੱਕ ਆਪਾਂ ਦੋ ਹਜ਼ਾਰ ਤਿੰਨ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ, ਜੈਨ ਜੈਨ ਗੱਡੀ ਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਮੋਗੇ ਖੜੀ ਹੈ ਇਹ। ਬਿਆਲੀ ਹਜ਼ਾਰ ਰੁਪਿਆ ਰੇਟ ਮਾਲਕ ਨੇ ਫਿਕਸ ਆਖਿਆ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਹੋਣਾ ਨਹੀਂ, ਆਰ ਸੀ ਵਗੈਰਾ ਆਪਾਂ ਨੂੰ ਮਿਲ ਜੂਗੀ, ਸਾਰਾ ਕੁਝ ਵਧੀਆ, ਜੈਨ ਐਲ ਐਕਸ ਆਈ ਇਹ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਕਰਨੀ ਹੈ ਕੋਈ ਗੱਲ ਤਾਂ ਆਪੇ ਕਰੋ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਗੱਲ ਕਰਨੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰ ਸਕਦੇ ਹੋ ਮਾਲਕ ਦੇ ਨਾਲ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਸੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਤੇ ਅਗਲੇ ਵੀਡੀਓ 'ਚ ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਕਿੱਥੋਂ ਤੁਹਾਨੂੰ ਚਾਹੀਦੀ ਹੈ, ਕਰੋ ਕਮੈਂਟ, ਲੈ ਕੇ ਆਪਾਂ ਤੁਹਾਡੇ ਖਾਤਰ ਵੀ ਪਹੁੰਚ ਜਾਵਾਂਗੇ।